ਹੈਲੋ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਹੋਰ ਕੀ ਹਾਲ ਚਾਲ ਹੈ ਜੀ? ਹੋਰ ਸੁਣਾਓ ਜੀ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਅੱਜ ਧੁੰਦ ਹੈ ਨਹੀਂ ਗੀ ਬਿਲਕੁਲ ਵੀ, ਅੱਜ ਸੂਰਜ ਨਿਕਲ ਗਿਆ। ਤੇ ਚਲੋ ਵਧੀਆ, ਅੱਜ ਠੰਡ ਹੈ ਨਹੀਂ ਗੀ। ਹੋਰ ਸੁਣਾਓ ਜੀ, ਕੀ ਕਰ ਰਹੇ ਹੋ ਸਾਰੇ? ਆਹ ਦੇਖੋ ਜੀ, ਇੱਧਰ ਸਾਡੇ ਤਾਂ ਹਜੇ ਅਗਮ ਜੀ ਤਾਂ ਬਿਸਤਰੇ ਚੋਂ ਹੀ ਨਹੀਂ ਨਿਕਲੇ। ਕੀ ਕਰਦੇ ਹੋ ਅਗਮ? ਪਏ ਹੋ? ਕਿਉਂ ਪਏ ਹੋ?
ਹੈਲੋ।
ਉੱਠੋ। ਹਾਏ, ਇੱਧਰ ਰੋਟੀਆਂ ਪੱਕੀ ਜਾਂਦੀਆਂ, ਮੰਮੀ ਰੋਟੀਆਂ ਬਣਾ ਰਹੇ ਆ। ਅੱਜ ਮੇਰੀ ਥੋੜ੍ਹੀ ਤਬੀਅਤ ਸੈੱਟ ਨਹੀਂ ਸੀਗੀ, ਤਾਂ ਇਸ ਲਈ ਮੈਂ ਫ੍ਰੀ ਹਾਂ। ਮੇਰਾ ਗਲਾ ਜਿਹਾ ਵੀ ਖਰਾਬ ਸੀਗਾ। ਲੈ ਆ ਜਾ, ਨਵਾ ਦਾਂ, ਉੱਠ ਜਾ। ਸਕੂਲ ਜਾਣਾ ਹੈ, ਸਕੂਲ ਜਾਣਾ ਹੈ। ਜਾਣਾ ਸਕੂਲੇ? ਹੈਂ? ਨਹੀਂ ਜਾਣਾ? ਕਿਉਂ, ਠੰਡ ਲੱਗਦੀ ਹੈ? ਅਗਮ ਕੇ ਪਾਪਾ ਤਾਂ ਤਿਆਰ ਹੋ ਗਏ।
ਯਾਰ, ਰੁਮਾਲ ਦਿਓ ਥੋੜਾ।
ਰੁਮਾਲ ਦਿੰਨੇ ਆ ਜੀ। ਅਗਮ ਗਿਆ ਉੱਠ ਹੁਣ ਤੇ ਮੈਂ ਅਗਮ ਨੂੰ ਨਵਾਉਣੀ ਆ ਤੇ ਅਗਮ ਨੂੰ ਭੇਜਣਾ ਸਕੂਲੇ। ਅੱਜ ਤਾਂ ਵਧੀਆ ਧੁੱਪ ਆ ਗਈ ਟਾਈਮ ਨਾਲ ਹੀ ਤੇ ਬੱਚੇ ਵੀ ਵਧੀਆ, ਠੰਡ ਨਹੀਂ ਲੱਗਦੀ ਸਕੂਲੇ, ਨਹੀਂ ਤਾਂ ਬਹੁਤ ਜ਼ਿਆਦਾ ਠੰਡ ਲੱਗਦੀ ਰਹਿੰਦੀ ਹੈ ਨਾ। ਤੇ ਚਲੋ ਫਿਰ ਹੁਣ ਆਪਾਂ ਮਿਲਦੇ ਹਾਂ ਅਗਮ ਨੂੰ ਤਿਆਰ ਕਰਕੇ। ਬਹੁਤ ਨਾਟਕ ਕਰਦਾ ਨਹਾਉਣ ਲੱਗੇ ਬੱਚੇ ਸਵੇਰੇ ਸਵੇਰੇ। ਅਗਮ।
ਗੱਡੀ ਕੱਢਣ ਨੂੰ ਕਹਿੰਦਾ ਸੀ, ਆਮ ਤਾਂ ਕਿਆ ਕਰਦੇ ਹੋ?
ਲੈ ਲੈ, ਕੱਢ ਕੱਢ, ਗੱਡੀ ਕੱਢ ਬਾਹਰ ਜਲਦੀ ਜਲਦੀ। ਉਹ ਪਹਿਲਾਂ ਮੈਨੂੰ ਪਤਾ ਨਹੀਂ ਸੀ ਵੀ ਉੱਥੇ ਫਿਰ ਆਪਾਂ ਤੈਨੂੰ ਨਵਾਉਣਾ ਨਹੀਂਗਾ, ਤਾਂ ਕਰਕੇ। ਬੜਾ ਖਰਾਬ ਹੈ ਤੂੰ, ਕੱਢ ਕੱਢ, ਜਲਦੀ ਕੱਢ ਦੇ।
ਹੌਲੀ ਹੌਲੀ ਕੱਢ ਦਿੰਦੇ।
ਹੌਲੀ ਹੌਲੀ ਨਹੀਂ ਕੱਢਦੇ ਹੁੰਦੇ, ਦਬਾ ਦਬ ਕੱਢੀ ਦੀ ਹੁੰਦੀ। ਆ ਜਾਓ, ਆ ਜਾਓ, ਆ ਜਾਓ ਜਲਦੀ ਜਲਦੀ।
ਅਜੇ ਤਾਂ ਵੀ ਨਹੀਂ ਕੀਤੀ।
ਹਜੇ ਬਿਸਤਰੇ ਵੀ ਨਹੀਂ ਚੱਕੇ, ਦੇਖ ਜਲਦੀ ਕਰ, ਮੈਂ ਤੈਨੂੰ ਨਵਾ ਕੇ ਝਾੜੂ ਝੂੜੂ ਵੀ ਕੱਢਣੀ ਆ ਜੀ। ਆ ਦੇਖੋ, ਝਾੜੂ ਵੀ ਨਹੀਂ ਕੱਢੀ ਗਈ। ਬਸ ਬਸ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਲੋ ਬਈ, ਚਲਾ, ਕਰ ਦੇ ਬੈਕ, ਕਰ ਦੇ ਬੈਕ, ਬੈਕ ਕਰ ਲਾ, ਲੇਟ ਹੋ ਜਾਏਗਾ ਕੱਲ। ਅੱਜ ਤਾਂ ਧੁੱਪ ਹੋਰ ਹੈ। ਮੈਡਮ ਨੇ ਕਹਿਣਾ ਅੱਜ ਕਿਉਂ ਲੇਟ ਆਇਆ ਹੈ? ਹਾਂ। ਲੋ ਜੀ, ਅਗਮ ਜੀ ਤਾਂ ਨਹਾ ਕੇ ਪੈ ਗਏ ਬਿਸਤਰੇ 'ਚ। ਠੰਡ ਲੱਗਦੀ ਹੈ? ਠੰਡ ਲੱਗਦੀ ਹੈ ਕਿ?
ਤੁਸੀਂ ਆਪੇ ਆਪਣਾ ਖਾ ਦੋ।
ਨਹਾ ਲਈ ਗੁੱਗੀ, ਇਹ ਗੁੱਗੀ ਨਹਾ ਲਈ। ਲੋ ਬਈ, ਅਸੀਂ ਚੱਲੇ ਮਾਂ ਪੁੱਤ ਹੁਣ ਸਕੂਲੇ। ਤਿਆਰ ਹੋ ਗਿਆ ਅਗਮ ਤੇ ਅਗਮ ਨੂੰ ਜਾਂਦੀ ਹਾਂ ਮੈਂ ਛੱਡਣ ਸਕੂਲ, ਹੈ ਨਾ ਅਗਮ? ਦੋ ਅਗਮ, ਥੋੜਾ ਲੇਟ ਹੋ ਗਿਆ ਅੱਜ। ਗਲੀ 'ਚ ਕੋਈ ਨਹੀਂ ਗਾ। ਇੱਥੇ ਸਕੂਲੇ ਬੱਚਿਆਂ ਨੂੰ ਕਰਵਾ ਰਹੇ ਸੀ ਡਾਂਸ ਸਰ, ਪਤਾ ਨਹੀਂ ਅੱਜ ਕੋਈ ਪ੍ਰੋਗਰਾਮ ਸੀਗਾ ਜਾਂ ਵੈਸੇ ਹੀ ਕਰਵਾ ਰਹੇ ਸੀ, ਪਤਾ ਨਹੀਂ ਮੈਨੂੰ।
ਸਾਰੇ ਉਧਰ ਜਾਓ ਮੈਡਮ, ਕੋਈ ਨਹੀਂ ਖੜਾ ਰਹੇਗਾ ਇੱਥੇ। ਆ ਜਾਓ।
ਅਗਮ ਕੇ ਸਕੂਲੇ ਡਾਂਸ ਕਰਵਾਈ ਜਾਂਦੇ ਸੀਗੇ ਉਹੀ ਛੋਟੇ ਛੋਟੇ ਜਵਾਕਾਂ ਨੂੰ। ਹਾਂ, ਪ੍ਰਾਰਥਨਾ ਤਾਂ ਹੋ ਗਈ ਸੀ, ਵੱਡੇ ਵੱਡੇ ਜਵਾਕ ਤਾਂ ਲੱਗ ਗਿਆ ਸੀ ਉਵੇਂ ਤਾਂ ਸਕੂਲ, ਪਰ ਛੋਟੇ ਬੱਚਿਆਂ ਨੂੰ ਡਾਂਸ ਕਰਵਾਈ ਜਾਂਦੇ ਸੀਗੇ। ਲੈ ਹੁਣ ਖਾਈਏ ਰੋਟੀ ਰੋਟੀ, ਛੱਡਿਆ ਅਗਮ ਨੂੰ ਤਾਂ ਹੁਣ ਵਿਹਲੇ। ਆ ਜਾਓ ਬਈ, ਪ੍ਰਸ਼ਾਦੇ ਛਕ ਲਓ ਸਾਗ ਨਾਲ। ਸਾਗ ਸਾਗ ਸਾਗ, ਠੰਡ ਚ ਹੁਣ ਸਾਗ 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 ਵਧੀਆ। ਆ ਦੇਖੋ ਜੀ। ਹਾਂਜੀ ਫਰੈਂਡ, ਅੱਜ ਦਾ ਵਲੋਗ ਆਪਾਂ ਕਰਦੇ ਹਾਂ ਇੱਥੇ ਹੀ ਸਮਾਪਤ ਤੇ ਮਿਲਦੇ ਹਾਂ ਇੱਕ ਨਵੇਂ ਵਲੋਗ ਦੇ ਨਾਲ, ਕਿਉਂਕਿ ਫਿਰ ਵਲੋਗ ਹੋ ਜਾਊਗਾ ਜ਼ਿਆਦਾ ਵੱਡਾ। ਤੇ ਫਿਰ ਆਪਾਂ ਮਿਲਦੇ ਹਾਂ, ਬਾਏ ਬਾਏ, ਸਤਿ ਸ਼੍ਰੀ ਅਕਾਲ।